ਬਾਈ ਕਈ ਵਾਰੀ ਨਾ ਜ਼ਿੰਦਗੀ 'ਚ ਬੰਦੇ ਨਾਲ ਜਦੋਂ ਚਾਂਸ ਹੋਣਾ ਹੋਵੇ ਨਾ, ਕਈ ਵਾਰੀ ਇਕੱਠੇ ਹੀ ਹੋ ਜਾਂਦੇ ਆ ਚਾਂਸ। ਐਂ ਮੈਂ ਤੁਹਾਨੂੰ ਦੱਸਦਾ ਗਾ, ਤੇ ਮੈਂ ਨਾ ਉਦੋਂ ਗੱਡੀ ਸਿੱਖਿਆ ਸਿੱਖਿਆ ਹੀ ਸੀਗਾ ਤੇ ਭੂਆ ਦੇ ਮੁੰਡੇ ਨਾਲ ਜਾਂਦਾ ਹੁੰਦਾ ਸੀ ਮੈਂ ਗੱਡੀ ਤੇ, ਉਹਦੇ ਨਾਲ ਕੰਡਕਟਰੀ ਕਰੀ ਸੀ ਤੇ ਉਸੇ ਨੇ ਮੈਨੂੰ ਗੱਡੀ ਸਿਖਾਇਆ ਸੀਗਾ। ਤੇ ਅਸੀਂ ਬਾਈ ਸ਼ੇਰਪੁਰ ਤੋਂ ਰੇਤਾ ਭਰ ਲਿਆ, ਰੇਤਾ ਭਰ ਕੇ ਤੇ ਆ ਕੇ ਨਾ ਸਾਡੇ ਮੂਹਰੇ ਇੱਕ ਗੱਡੀ ਹੋਰ, ਉਹ ਗਾਂਹ ਤੋਂ ਜੀਰੋਂ ਭਰ ਕੇ ਆਈ ਸੀ ਰੇਤਾ, ਤੇ ਐਸ ਗੱਡੀ ਸੀ, ਮੈਂ ਵੀ ਐਸ ਤੇ ਕੰਡਕਟਰੀ ਕਰੀ ਹੈਗੀ ਆ। ਤੇ ਉਹ ਅਸੀਂ ਢਾਬੇ ਤੇ ਇੱਕ ਤੇ ਖੜ੍ਹੇ, ਉਹ ਮੁੱਦਕੀ ਨਾ ਟੱਪ ਕੇ ਢਾਬੇ ਆਉਂਦੇ ਹੈਗੇ ਆ, ਉੱਥੇ ਖੜ੍ਹੇ ਤੇ ਚਾਹ ਪੀ ਜਾਈਏ। ਅਸੀਂ ਕਿਹਾ ਵੀ ਉਹ ਜਿਹੜਾ ਦੂਜਾ ਡਰਾਈਵਰ ਸੀ ਗੱਡੀ ਵਾਲਾ, ਕਹਿੰਦਾ ਯਾਰ, ਉਹਨੂੰ ਆਉਂਦੀ ਸੀ ਨੀਂਦ ਬਾਈ, ਉਹਦੀ ਰਾਤ ਲਾਈ ਵੀ ਸੀਗੀ ਵਿਚਾਰੇ ਦੀ, ਜਿਵੇਂ ਰਾਤ ਨੂੰ ਸੀਮੈਂਟ ਭਰ ਕੇ ਆਇਆ ਹੋਵੇ ਤੇ ਤੜਕੇ ਖਾਲੀ ਕਰਕੇ ਆਥਣ ਨੂੰ ਰੇਤਾ ਭਰ ਕੇ ਫੇਰ ਮੁੜ ਪਿਆ ਉੱਧਰੋਂ, ਵੀ ਨੀਂਦਰਾ ਸੀਗਾ ਬੰਦੇ ਨੂੰ। ਤੇ ਅਸੀਂ ਕਿਹਾ ਵੀ ਖੜ੍ਹ ਜਾ, ਕਹਿੰਦਾ ਚੱਲਦੇ ਆ, ਇਕੱਠੇ ਹੀ ਚੱਲਦੇ ਆ। ਚਾਹ ਚੂਹ ਪੀਤੀ ਤੇ ਕਹਿੰਦਾ ਨਹੀਂ ਯਾਰ, ਮੈਂ ਛੇਤੀ ਜਾਣਾ, ਕਹਿੰਦਾ ਵੀ ਜਵਾਕ ਉਡੀਕੀ ਜਾਂਦੇ ਆ ਮੈਨੂੰ। ਤੇ ਉਹਦੇ ਖਣੀ ਉਹਦੇ ਜਵਾਕ ਦਾ ਜਨਮ ਦਿਨ ਸੀਗਾ ਬਾਈ, ਤੇ ਕਹਿੰਦਾ ਵੀ ਮੈਂ ਛੇਤੀ ਜਾਣਾ ਹੈਗਾ। ਚੱਲ ਅਸੀਂ ਤਾਂ ਹੁਣ ਬਾਹਲਾ ਕੀ ਕਹਿਣਾ ਸੀਗਾ ਯਾਰ, ਅਸੀਂ ਚੱਲ ਥੋੜ੍ਹਾ ਜਿਹਾ ਲੇਟ ਹੋ ਗਏ, ਸਾਤੋਂ ਪਹਿਲਾਂ ਤੁਰ ਪਿਆ ਬਾਈ। ਜਦੋਂ ਤੁਰ ਪਿਆ ਬਾਈ, ਅਸੀਂ ਬਸ 10 ਕੁ ਮਿੰਟ ਮਗਰੋਂ ਤੁਰੇ ਹੋਵਾਂਗੇ। ਉਹ ਚਾਹ ਪੀ ਕੇ ਤੁਰ ਪਿਆ ਤੇ ਸਾਡੀ ਚਾਹ ਧਰੀ ਵੀ ਸੀਗੀ। ਬਸ ਇੰਨਾ ਕੁ ਫਰਕ ਹੀ ਪਿਆ ਵੀ 10-15 ਮਿੰਟਾਂ ਦਾ ਫਰਕ ਪੈ ਗਿਆ ਹੋਊ ਵੱਧ ਤੋਂ ਵੱਧ। ਤੇ ਉਹ ਕੀ ਹੋਇਆ ਬਾਈ, ਜਦੋਂ ਨਾ ਉੱਥੋਂ ਉਹ ਤੁਰ ਪਿਆ ਤੇ ਇੱਕ ਜਦੋਂ ਆਪਾਂ ਹੁਣ ਤਾਂ ਮੰਨ ਕੇ ਚੱਲੋ ਵੱਡਾ ਰੋਡ ਬਣਾਤਾ ਬਾਹਰ ਦੀ ਬਾਹਰ ਫਰੀਦਕੋਟ ਤੋਂ, ਉਦੋਂ ਨਹਿਰਾਂ ਦੇ ਨਾਲ ਨਾਲ ਦੀ ਨਹੀਂ ਆਉਂਦੇ ਹੁੰਦੇ ਸੀ ਆਪਾਂ ਫਰੀਦਕੋਟ ਤੋਂ, ਜੋ ਮੰਨ ਲਓ ਉੱਧਰੋਂ ਆਉਂਦੇ ਸੀ ਜਾਂ ਇੱਧਰੋਂ ਜਾਂਦੇ ਸੀ, ਨਹਿਰਾਂ ਦੇ ਨਾਲ ਨਾਲ ਬਾਈਪਾਸ ਆਉਂਦੇ ਹੁੰਦੇ ਸੀਗੇ। ਤੇ ਇੱਕ ਨਾ ਜਦੋਂ ਇੱਧਰੋਂ ਜਾਂਦੇ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਤੇ ਨਹਿਰਾਂ ਦੇ ਨਾਲ ਨਾਲ ਮੁੜਦੇ, ਥੋੜ੍ਹਾ ਅੱਗੇ ਜਾ ਕੇ ਫਾਟਕ ਪੈਂਦਾ ਹੈਗਾ। ਤੇ ਉਹ ਭਾਈ ਉਹ ਇੱਧਰੋਂ ਤਾਂ ਚੜ੍ਹਾਈ ਪੈਂਦੀ ਆ ਬਾਈ ਫਾਟਕ ਦੀ, ਉੱਧਰੋਂ ਪੈਂਦਾ ਡਾਊਨ, ਅਸੀਂ ਉੱਧਰੋਂ ਆਉਂਦੇ ਸੀਗੇ। ਤੇ ਜਦੋਂ ਆਉਂਦੇ ਸੀ ਭਾਈ ਤੇ ਅਸੀਂ ਜਦੋਂ ਕੋਲੇ ਆ ਗਏ ਤੇ ਜੋ ਵੇਖਿਆ ਬਾਈ ਗੱਡੀ ਅਸੀਂ ਪਛਾਣ ਲਈ ਨਾਲ ਦੀ ਨਾਲ, ਅਸੀਂ ਕਿਹਾ ਗੱਡੀ ਤਾਂ ਉਹੀ ਆ। ਗੱਡੀ ਨਾ ਬਾਈ ਕਿਤੇ ਉਹ ਦੂਜੀ ਪਤਾ ਨਹੀਂ ਕਿਹੜੀ ਫਾਸਟ ਵੇ ਟ੍ਰੇਨ ਜਾਂਦੀ ਆ ਉੱਧਰ ਨੂੰ ਬਾਈ, ਜੰਮੂ ਨੂੰ ਜਾਂਦੀ ਹੈਗੀ ਆ ਸ਼ਾਇਦ, ਜੰਮੂ ਤਵੀ ਆ ਉਹ। ਤੇ ਉਹਦੇ ਨਾ ਬਾਈ ਕਿਤੇ ਜਦੋਂ ਟ੍ਰੇਨ ਲੰਘ ਗਈ ਸਾਰੀ, ਮਗਰਲੇ ਡੱਬਿਆਂ ਦੇ ਵਿਚਾਲੇ ਜਾ ਕੇ ਐਸ ਗੱਡੀ, ਹੁਣ ਤੁਹਾਨੂੰ ਪਤਾ ਵੀ ਮੂਹਰ ਨੂੰ ਵਧਵੀਂ ਹੁੰਦੀ ਆ, ਵਿੱਚ ਫਸ ਗਿਆ ਜਾ ਕੇ ਦੋਵਾਂ ਡੱਬਿਆਂ ਦੇ। ਤੇ ਜਦੋਂ ਵਿੱਚ ਫਸ ਗਿਆ ਉਹਨੇ ਬਾਈ, ਤੇਜ਼ ਸੀਗੀ ਗੱਡੀ, ਪੱਟ ਕੇ ਇੰਜਣ ਉਂਜਣ ਠੋਕਿਆ ਨਹਿਰ 'ਚ ਤੇ ਗੱਡੀ ਦੀ ਬਾਡੀ ਰਹਿ ਗਈ ਪਲਟਾ ਕੇ। ਤੇ ਨਾ ਜਿੱਥੇ ਬੰਦਾ ਜਿਹੜਾ ਫਾਟਕ ਲਾਉਣ ਵਾਲਾ ਬੈਠਾ ਹੁੰਦਾ, ਇਹ ਇੱਧਰਲੀ ਸਾਈਡ, ਉੱਧਰੋਂ ਆਉਂਦਿਆਂ ਨੂੰ ਇੱਧਰਲੀ ਸਾਈਡ, ਉਹਦੇ ਕੋਲੇ ਐਂ ਮੂਧੀ ਮਾਰਤੀ ਬਾਈ। ਤੇ ਰੇਤਾ ਹੋਊਗਾ ਉਹ 'ਚ 22-23 ਟਨ ਰੇਤਾ ਹੋਊਗਾ ਗੱਡੀ 'ਚ। ਤੇ ਕੀ ਹੋਇਆ ਭਾਈ, ਅਸੀਂ ਗੱਡੀ ਪਛਾਣ ਲਈ, ਕਿਉਂ ਗੱਡੀ ਹੁਣ ਜਿਹੜਾ ਬੰਦਾ ਯਾਰ ਇਕੱਠੇ ਰਹਿੰਦੇ ਹੋਏ, ਇਕੱਠੀਆਂ ਗੱਡੀਆਂ ਚੱਲਦੀਆਂ ਨਾ, ਉਹਦੀ ਪਛਾਣ ਆ ਜਾਂਦੀ ਆ। ਬਾਈ ਕਹਿੰਦਾ ਯਾਰ ਗੱਡੀ ਤਾਂ ਉਹੀ ਲੱਗਦੀ ਆ। ਜਦੋਂ ਮੈਂ ਵੇਖਿਆ ਬਾਹਰ ਨਿਕਲ ਕੇ ਨੰਬਰ ਦੇਖਿਆ, ਮੈਂ ਕਿਹਾ ਹਾਂ ਬਾਈ ਗੱਡੀ ਤਾਂ ਉਹੀ ਆ ਯਾਰ।
ਤੇ ਉਹ ਭਾਈ ਜੋ ਪਤਾ ਨਹੀਂ ਵਿਚਾਰਾ, ਅਸੀਂ ਖੜ੍ਹੇ ਵੀ ਵੇਖਿਆ ਵੀ ਆਸੇ ਪਾਸੇ, ਤੇ ਉਦੋਂ ਚੱਲ ਟਾਈਮ ਕਿਹੜਾ ਯਾਰ, ਇਹ ਰੇਲਵੇ ਵਾਲੇ ਤਾਂ ਉਹਦੀਆਂ ਆਉ ਜਾਂਦੇ ਹੁੰਦੇ ਆ ਬਾਈ। ਤੇ ਚੱਲ ਅਸੀਂ ਦੇਖਿਆ ਦੁਖਿਆ, ਸਾਨੂੰ ਕਿਤੇ ਨਾ ਦਿਸਿਆ ਬੰਦਾ। ਤੇ ਅਸੀਂ ਚੱਲ ਭਾਈ ਲੰਘ ਆਏ ਕੋਲ ਦੀ। ਤੇ ਜਦੋਂ ਲੰਘ ਆਏ ਬਾਈ ਤੇ ਪੁਲਿਸ ਪਾਲਸ ਆ ਗਈ ਬਾਈ ਫਿਰ ਉੱਥੇ। ਉਹਦਾ ਕਾਰਨ ਪਤਾ ਕੀ ਹੋਇਆ ਬਾਈ ਉਹਦਾ ਐਕਸੀਡੈਂਟ ਹੋਣ ਦਾ? ਇੱਕ ਤਾਂ ਉੱਧਰੋਂ ਪੈਂਦਾ ਸੀ ਡਾਊਨ, ਤੇ ਦੂਜੇ ਨੰਬਰ ਤੇ ਉਹਨੂੰ ਸੀਗਾ ਨੀਂਦਰਾ, ਬੰਦੇ ਦੀ ਲੱਗ ਗਈ ਬਾਈ ਅੱਖ ਕਿਤੇ। ਜਦੋਂ ਅੱਖ ਲੱਗ ਗਈ ਉਹਦੀ ਤੇ ਉੱਧਰੋਂ ਹੁਣ ਤੁਸੀਂ ਕਹੋਗੇ ਵੀ ਗੱਡੀ ਜੇ ਬੰਦਾ ਚਲਾਉਂਦਾ ਵੀ ਸੌਂ ਜਾਂਦਾ ਬੰਦਾ, ਐਕਸੀਲੇਟਰ ਤੋਂ ਪੈਰ ਚੱਕਿਆ ਜਾਂਦਾ। ਉੱਧਰੋਂ ਬਾਈ ਡਾਊਨ ਪੈਂਦਾ ਕਰਕੇ ਨਾ ਗੱਡੀ ਦੀ ਸਪੀਡ ਹੋ ਗਈ ਜ਼ਿਆਦੇ। ਜੋ ਜ਼ਿਆਦੇ ਹੋ ਗਈ ਤਾਂ ਸਿੱਧੂ ਹੀ ਵਿੱਚ ਵੱਜੀ ਟ੍ਰੇਨ। ਬਸ 1 ਸਕਿੰਟ ਦਾ ਹੀ ਫਰਕ ਪੈ ਜਾਂਦਾ, ਲਾਸਟ ਡੱਬੇ 'ਚ ਹੀ ਫਸੀ ਸੀ ਉਹ ਜਾ ਕੇ। ਤੇ ਉਹ ਬੰਦਾ ਬਾਅਦ 'ਚ ਜਦੋਂ ਦੱਸਿਆ ਨਾ, ਕਹਿੰਦੇ ਉਹ ਬੰਦੇ ਦੇ ਬਾਈ ਅੱਖਾਂ ਹੋਰ ਕਿਤੇ ਨਹੀਂ ਸੱਟ ਲੱਗੀ ਸੀ ਜਮਾਂ ਹੀ, ਇਕੱਲੇ ਕੰਨਾਂ ਵਿੱਚ ਦੀ ਮੈਲਾ ਨਿਕਲਿਆ, ਨਾਲ ਦੀ ਨਾਲ ਹੀ ਮੌਤ ਹੋ ਗਈ ਬੰਦੇ ਦੀ। ਤੇ ਜੇ ਉਹੀ ਸਾਡੇ ਕੋਲੇ ਖੜ੍ਹ ਜਾਂਦਾ 5-4 ਮਿੰਟ ਯਾਰ, 5-7 ਮਿੰਟ ਵੀ, ਅਸੀਂ ਵੀ ਚਾਹ ਪੀਣੀ ਸੀਗੀ, 1 ਮਿੰਟ ਹੀ ਲੇਟ ਹੋ ਜਾਂਦਾ ਉੱਥੋਂ, ਤਾਂ ਸ਼ਾਇਦ ਉਹ ਬੰਦੇ ਦੀ ਜਾਨ ਬਚ ਜਾਂਦੀ ਆ। ਪਰ ਕਈ ਵਾਰੀ ਪਤਾ ਨਹੀਂ ਹੁੰਦਾ ਕਿਸਮਤ ਦਾ ਵੀ ਕਦੋਂ ਕੀ ਹੋ ਜਾਣਾ, ਕਿੱਥੇ ਕੀ ਹੋ ਜਾਣਾ ਹੈਗਾ। ਰੱਬ ਦੇ ਘਰ ਦਾ ਕੋਈ ਪਤਾ ਨਹੀਂ, ਬੰਦਾ ਮੌਤ ਤੋਂ ਬਈ ਭੱਜ ਹੀ ਨਹੀਂ ਸਕਦਾ ਗਾ। ਆਪਾਂ ਕਹਿ ਦਿੰਦੇ ਹਾਂ, ਜੇ ਯਾਰ ਐਂ ਨਾ ਕਰ ਲੈਂਦਾ, ਜੇ ਐਂ ਕਰ ਲੈਂਦਾ, ਬਾਈ ਜੇ ਨਹੀਂ ਕਦੇ ਵੀ ਹੱਥ ਆਉਂਦੀ ਗੀ। ਬਸ ਸਿਰਫ 2 ਮਿੰਟਾਂ ਦੇ, ਜੇ ਉੱਥੇ ਸਾਡੇ ਕੋਲੇ ਚਾਹ ਪੀਣ ਲੱਗ ਜਾਂਦਾ ਤਾਂ ਸ਼ਾਇਦ ਬੰਦਾ ਬਚ ਜਾਂਦਾ ਯਾਰ, ਪਰ ਉਹਦੀ ਜਦੋਂ ਲਿਖੀ ਸੀ ਬਾਈ। ਤੇ ਬਾਕੀ ਜਿਹੜੇ ਵੀਡੀਓ ਵੇਖੋ ਫਰੀਦਕੋਟ ਏਰੀਆ ਦੇ ਬੰਦੇ ਹੋਣਗੇ, ਤੁਸੀਂ ਉਹ ਗੱਡੀ ਵੇਖੀ ਵੀ ਹੋਊ, ਅੱਜ ਤੋਂ ਹੈਗੀ ਆ, ਮੰਨ ਕੇ ਚੱਲੋ 6-7 ਕੁ ਦੀ ਗੱਲ ਆ ਇਹ, 7-8 ਦੀ ਗੱਲ ਆ ਇਹ। ਮੇਰੇ ਅੱਜ ਬੈਠੇ ਬੈਠੇ ਦੀ ਗੱਲ ਚੇਤੇ ਆਈ, ਮੈਂ ਕਿਹਾ ਚੱਲ ਆਪਾਂ ਦੱਸਦੇ ਹਾਂ ਵੀ ਜਦੋਂ ਬੰਦੇ ਦਾ ਟਾਈਮ ਆਉਂਦਾ ਜਾਂ ਮਾੜਾ ਟਾਈਮ ਆਉਂਦਾ ਹੈਗਾ, ਦੱਸ ਕੇ ਨਹੀਂ ਆਉਂਦਾ ਬਾਈ ਇਹ। ਇਸ ਕਰਕੇ ਬਾਈ ਧਿਆਨ ਨਾਲ ਚੱਲਿਆ ਕਰੋ। ਜੇ ਕਦੇ ਵੀ ਤੁਹਾਨੂੰ ਨੀਂਦ ਆਉਂਦੀ ਆ, ਕੁਛ ਨਹੀਂ ਹੁੰਦਾ ਬਾਈ, ਘੰਟੇ 2 ਘੰਟੇ ਲੇਟ ਹੋ ਜਾਊਗਾ ਮਾਲ, ਡੱਕਾ ਨਹੀਂ ਹੁੰਦਾ ਗਾ। ਚੁੱਪ ਕਰਕੇ ਸੌਂ ਜਾਇਆ ਕਰੋ, ਨੀਂਦਰੇ 'ਚ ਗੱਡੀ ਬਿਲਕੁਲ ਨਾ ਚਲਾਓ। ਇਕੱਲਾ ਇਹ ਨਹੀਂ ਵੀ ਟਰੱਕਾਂ ਨੂੰ ਕਹਿਣਾ ਬਾਈ, ਕੋਈ ਵੀ ਬੰਦਾ ਨੀਂਦਰੇ 'ਚ ਗੱਡੀ ਨਾ ਚਲਾਓ ਬਾਈ, ਭੁੱਲ ਕੇ ਵੀ। ਤੇ ਬਾਕੀ ਧੰਨਵਾਦ ਬਾਈ।